ਜਿਹੜੇ ਸਤਿਕਾਰਯੋਗ ਮੁਲਾਜ਼ਮ, ਵੱਖ-ਵੱਖ ਜਥੇਬੰਦੀਆਂ, ਭੈਣ ਜਥੇਬੰਦੀਆਂ ਦੇ ਆਗੂ ਸਾਹਿਬਾਨ, ਅੱਜ ਆਪਾਂ ਉਸ ਮਹਾਨ ਵਿਅਕਤੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਇਕੱਠੇ ਹੋਏ ਹਾਂ, ਤਾਂ ਜੋ ਉਸ ਵਿਅਕਤੀ ਦੀ ਜਿਹੜੀ ਘਾਲਣਾ ਸਾਡੇ ਸਮਾਜ ਲਈ, ਦੇਸ਼ ਲਈ ਔਰ ਦੁਨੀਆ ਲਈ, ਉਸ ਦਾ ਗਿਆਨ ਸਾਨੂੰ ਹੋਣਾ ਬੜਾ ਜ਼ਰੂਰੀ ਹੈ। ਉਸ ਵਿਅਕਤੀ ਨੇ ਆਪਣੇ ਜੀਵਨ ਦੇ ਅੰਦਰ ਕਿੰਨੀਆਂ ਮੁਸੀਬਤਾਂ ਕੱਟੀਆਂ, ਨਾ ਉਹ ਹਲੇ ਕਿਤੇ ਸਕੂਲਾਂ 'ਚ ਪੜ੍ਹਾਇਆ ਜਾਂਦਾ, ਹੋ ਸਕਦਾ ਯੂਨੀਵਰਸਿਟੀਆਂ 'ਚ ਕਿਤੇ ਜਾ ਕੇ ਵੱਡੀਆਂ ਕਲਾਸਾਂ 'ਚ ਉਹਨਾਂ ਬਾਰੇ ਕੋਈ ਜਾਣਕਾਰੀ ਮਿਲ ਜਾਵੇ, ਪਰ ਬੇਸਿਕ ਜਿਹੜੀ ਹੈ ਕਿ ਜਿਹੜੇ ਸਾਡੇ ਸਕੂਲਾਂ ਦੀ ਪੜ੍ਹਾਈ ਦੇ ਅੰਦਰ ਉਹ ਚੈਪਟਰ ਕਿਤੇ ਹੁਣ ਮਿਲਦੇ ਨਹੀਂ, ਕਿਉਂਕਿ ਜਿਹੜਾ ਸਾਡਾ ਸਿਸਟਮ ਹੈ ਉਹ ਅੱਜ ਅਜਿਹੇ ਵਿਅਕਤੀਆਂ ਦੀ ਸੋਚਾਂ ਨੂੰ ਖਤਮ ਕਰਨ ਦੇ ਲਈ ਲਗਾਤਾਰ ਆਪਣੇ ਉਹ ਜਿਹੜੇ ਘਿਨਾਉਣੇ ਹੱਥਕੰਡੇ ਵਰਤ ਰਿਹਾ ਹੈ। ਮੌਕੇ ਦੀਆਂ ਚਾਹੇ ਉਹ ਸਰਕਾਰਾਂ ਹੋਣ, ਚਾਹੇ ਅਫਸਰਸ਼ਾਹੀ ਹੋਵੇ, ਉਹਨਾਂ ਨੇ ਸਮਾਜ ਦੇ ਅੰਦਰ ਸਾਨੂੰ ਇਸ ਕਿਸਮ ਦੀਆਂ ਵੰਡੀਆਂ ਪਾਈਆਂ ਹੋਈਆਂ, ਉਹਨੂੰ ਸਮਝਣਾ ਬੜਾ ਜ਼ਰੂਰੀ ਹੈ। ਉਹ ਕਿੱਡਾ ਵਿਦਵਾਨ ਸੀ, 32 ਡਿਗਰੀਆਂ ਸੀ ਉਹਦੇ ਕੋਲੇ ਤੇ ਨੌ ਭਾਸ਼ਾ ਦਾ ਗਿਆਨ ਰੱਖਦਾ ਸੀ ਡਾਕਟਰ BR Ambedkar. ਉਸ ਨੇ ਆਪਣੇ ਸਮੇਂ ਦੇ ਅੰਦਰ ਜਿਹੜਾ ਉਹਦਾ ਬਚਪਨ ਹੈ, ਉਹ ਬਹੁਤ ਗੰਭੀਰ ਸੰਕਟਾਂ 'ਚ ਪਲਿਆ। ਕਿਸ ਤਰ੍ਹਾਂ ਪੜ੍ਹਿਆ, ਬਾਹਰ ਬੈਠ ਕੇ, ਬਾਕੀ ਉੱਚ ਜਾਤੀ ਦੇ ਲੋਕ ਕਲਾਸਾਂ 'ਚ ਬੈਠਦੇ ਸੀ, ਉਹਨੂੰ ਮਾਸਟਰ ਜੀ ਬਾਹਰ ਬਿਠਾਉਂਦੇ ਸੀ, ਬਾਹਰ ਬੈਠ ਕੇ ਉਹ ਗਿਆਨ ਪ੍ਰਾਪਤ ਕਰਦਾ ਸੀ। ਸੋ ਉਸ ਦਾ ਇੱਕ ਸੁਪਨਾ ਸੀ ਵੀ ਵਿੱਦਿਆ ਪ੍ਰਾਪਤੀ ਤੋਂ ਬਾਅਦ ਜਿਹੜਾ ਉਹਦਾ ਨਾਅਰਾ ਸੀ, ਪੜੋ, ਜੁੜੋ ਤੇ ਸੰਘਰਸ਼ ਕਰੋ। ਇਹ ਉਹਦਾ ਨਾਅਰਾ ਸੀ ਜਿਹੜਾ ਹਕੀਕਤ ਦੇ ਵਿੱਚ ਸਾਨੂੰ ਸਾਰਿਆਂ ਨੂੰ ਉਹਦੇ ਤੇ ਅਮਲ ਕਰਨਾ ਚਾਹੀਦਾ, ਉਹ ਵਿਵਹਾਰਿਕ ਹੋਣਾ ਚਾਹੀਦਾ। ਅੱਜ ਅਸੀਂ ਫਾਰਮਲ ਬਣਾ ਲਿਆ, ਆਪਾਂ ਇਹਨਾਂ ਰਹਿਬਰਾਂ ਦੇ ਜਨਮ ਦਿਨ, ਸ਼ਹੀਦੀ ਦਿਹਾੜਿਆਂ ਨੂੰ ਮਨਾਉਣ ਤੋਂ ਬਾਅਦ ਫਿਰ ਜਦੋਂ ਅਸੀਂ ਅਮਲ 'ਚ ਜੀਵਨ ਜਿਹੜਾ ਸਾਡਾ ਬੀਤਦਾ, ਉਸ ਦੇ ਵਿੱਚ ਕਿਤੇ ਸਾਨੂੰ ਕਿਤੇ ਨਜ਼ਰ ਨਹੀਂ ਆਉਂਦਾ। ਕਿਉਂਕਿ ਅੱਜ ਜਦੋਂ ਅਸੀਂ ਸਮਾਜ ਦੇ ਉਹਨਾਂ ਤਬਕੇ, ਸਾਡੇ ਸਮਾਜ ਦੇ ਜਿਹੜਾ ਇੱਕ ਸ਼ਬਦ ਹੈ, ਜਿਹੜਾ ਦਲਿਤ ਸ਼ਬਦ ਦਿੱਤਾ ਗਿਆ, ਦਲਿਤ ਕੇਵਲ ਹਰੀਜਨ ਜਿਹਨੂੰ ਸ਼ਬਦ ਕਿਹਾ ਗਿਆ, ਅਨੁਸੂਚਿਤ ਜਾਤੀਆਂ ਦੇ ਅੰਦਰ ਕੇਵਲ ਨਹੀਂ, ਦਲਿਤ ਤਾਂ ਕੋਈ ਵੀ ਵਿਅਕਤੀ ਹੋ ਸਕਦਾ ਸਮਾਜ ਦਾ ਜਿਹੜਾ ਸਾਧਨਹੀਣ ਹੈ, ਜਿਹਦੇ ਕੋਲ ਕੋਈ ਵੀ ਆਪਣੀ ਪਰਿਵਾਰ ਨੂੰ ਆਪਣੀ ਆਜੀਵਿਕਾ ਕਮਾਉਣ ਦਾ ਕੋਈ ਹੈ ਨਹੀਂ ਹੀਲਾ ਵਸੀਲਾ, ਉਸ ਦੇ ਲਈ ਇਹ ਦਲਿਤ ਸ਼ਬਦ ਜਿਹੜਾ ਢੁਕਵਾਂ ਸ਼ਬਦ ਹੈ। ਸੋ ਇਸ ਲਈ ਅਸੀਂ ਸਮਾਜ ਦੇ ਅੰਦਰ ਜਿਹੜੀਆਂ ਅੱਜ ਗਿਰਾਵਟਾਂ ਨੇ, ਉਹਨੂੰ ਸਮਝਣਾ ਬੜਾ ਜ਼ਰੂਰੀ ਹੈ। ਇਹ ਤਾਂ ਹੋ ਸਕਦਾ ਹੈ ਕਿਉਂਕਿ ਉਹਨਾਂ ਨੇ ਸਾਨੂੰ ਇਸ ਕਿਸਮ 'ਚ ਉਲਝਾ ਲਿਆ। ਸਾਡੇ ਜਿਹੜੇ ਘਰੇਲੂ ਤਾਣਾ ਬਾਣਾ, ਸਾਡਾ ਸਿਸਟਮ ਹੈ ਜਿਹੜਾ ਪਰਿਵਾਰਕ ਸਿਸਟਮ, ਉਹ ਚਲਾਉਣਾ ਅੱਜ ਬੜਾ ਔਖਾ ਹੋ ਗਿਆ। ਪਰ ਜਿਹੜੇ ਲੋਕ ਬੀ.ਆਰ. ਅੰਬੇਦਕਰ ਦੇ ਦਏ ਸੰਵਿਧਾਨ ਦੇ ਮੁਤਾਬਕ ਕੁਝ ਜਿਹਨਾਂ ਨੂੰ ਰਾਹਤਾਂ ਮਿਲੀਆਂ, ਉਹ ਸਮਾਜ ਦੇ ਅੰਦਰ ਜਿਹਨਾਂ ਨੂੰ ਅੱਛੇ ਰੁਤਬੇ ਵੀ ਮਿਲੇ, ਉਹਨਾਂ ਲੋਕਾਂ ਨੇ ਵੀ ਡਾਕਟਰ ਬੀ.ਆਰ. ਅੰਬੇਦਕਰ ਦੀ ਸਮਝ, ਜਿਹੜੀ ਸੋਚ ਹੈ, ਉਹਦੇ ਪ੍ਰਤੀ ਪਿੱਠ ਕਰ ਲਈ। ਉਹ ਨਿੱਜੀ ਸਵਾਰਥਾਂ 'ਚ ਉਲਝ ਗਏ। ਕਿਉਂਕਿ ਅੱਜ ਜਦੋਂ ਅਸੀਂ ਦੇਖਦੇ ਹਾਂ, ਜਿਹੜੀ ਸਾਨੂੰ 25% ਰਿਜ਼ਰਵੇਸ਼ਨ ਦਾ ਫਾਰਮੂਲਾ ਦਿਆ ਗਿਆ ਸੀ, ਉਹਦੇ 'ਚ ਇੱਕ ਸ਼ਰਤ ਸੀ ਉਸ ਵੇਲੇ ਵੀ ਜਿਹੜੀ ਇਹ 25% ਰਿਜ਼ਰਵੇਸ਼ਨ ਹੈ, 10 ਸਾਲਾਂ 'ਚ ਪੂਰੀ ਕਰਨੀ ਹੈ ਸੰਵਿਧਾਨ ਲਾਗੂ ਹੋਣ ਤੋਂ ਬਾਅਦ। ਪਰ ਸਰਕਾਰਾਂ ਨੇ ਬੜੀ ਚਲਾਕੀਆਂ ਦੇ ਨਾਲ, 1950 'ਚ ਸੰਵਿਧਾਨ ਲਾਗੂ ਹੁੰਦਾ ਹੈ, ਅੱਜ 2024 ਆ ਗਿਆ, ਤੁਸੀਂ ਦੇਖੋ ਅਜੇ 25% ਰਿਜ਼ਰਵੇਸ਼ਨ ਹੈ ਜਿਹੜੀ ਕੇਵਲ ਇੱਕ ਕੈਟਾਗਰੀ ਦੇ ਅੰਦਰ, ਸਫਾਈ ਕੈਟਾਗਰੀ ਤੋਂ ਲੈ ਕੇ ਬਾਕੀ ਕਿਸੇ ਕੈਟਾਗਰੀ ਦੇ ਅੰਦਰ, ਚਾਹੇ ਉਹ ਗਰੁੱਪ 3 ਦੇ ਮੁਲਾਜ਼ਮ ਹੈ, ਚਾਹੇ 2 ਦੇ ਮੁਲਾਜ਼ਮ ਹੈ, ਕਲਾਸ 1 ਵਾਲੀ ਤਾਂ ਗੱਲ ਹੀ ਛੱਡ ਦਿਓ, ਜਿਹੜੀ ਹਲੇ ਤੱਕ 9-10% ਦੇ ਦੁਆਲੇ ਘੁੰਮਦੇ, ਜਿਹਦੇ ਵਿੱਚ ਹਜੇ ਵੀ 17-18% ਬੈਕਲੌਗ ਘੁੰਮਦਾ ਪਿਆ ਇੰਨੇ ਸਮੇਂ ਤੋਂ ਬਾਅਦ ਵੀ। ਸੋ ਇਸ ਕਰਕੇ ਅਸੀਂ ਡਾਕਟਰ ਬੀ.ਆਰ. ਅੰਬੇਦਕਰ ਨੂੰ ਵਿਵਹਾਰਿਕ ਰੱਖੀਏ ਆਪਣੇ ਜੀਵਨ ਦੇ, ਹਰ ਰੋਜ਼ ਉਹਨਾਂ ਨੂੰ ਧਿਆਨ 'ਚ ਰੱਖਦੇ ਹੋਈਏ ਆਪਾਂ ਆਪਣੇ ਸਮਾਜ ਦੇ ਭਲੇ ਦੀ ਗੱਲ ਕਰੀਏ। ਇਹ ਨਾ ਹੋਵੇ ਆਪਾਂ ਦਿਨ ਆ ਗਏ, ਦਿਨ ਆਉਣ ਤੋਂ ਬਾਅਦ ਕਈ ਤਾਂ ਇਹੋ ਜਿਹੇ ਦਿਨ ਵੀ ਮਨਾਉਣ ਲੱਗ ਪਏ ਡਾਕਟਰ ਬੀ.ਆਰ. ਅੰਬੇਦਕਰ ਦੇ। ਅਸੀਂ ਉਸ ਤੇ ਗੰਭੀਰਤਾ ਨਾਲ ਵਿਚਾਰਾਂ ਦਾ ਕਿਆ ਕਰਨੀ ਹੈ, ਮਾੜਾ ਮੋਟਾ ਨਾਮ ਨੱਪਾ ਲਿਆ, ਲੱਡੂ ਖਾ ਕੇ, ਜਲੇਬੀਆਂ ਖਾ ਕੇ ਘਰਾਂ ਨੂੰ ਚਲੇ ਜਾਓ। ਇਹ ਸਿਸਟਮ ਨਹੀਂ। ਉਹਨਾਂ ਨੇ ਜੋ ਸਾਨੂੰ ਸਮਝਾਇਆ, ਜੋ ਸਾਨੂੰ ਉਹਨਾਂ ਦੀ ਦੇਣ ਹੈ, ਅਸੀਂ ਉਸ ਤੇ ਅੱਜ ਸਮਾਜ ਨੂੰ ਲਾਗੂ ਕਰਕੇ ਦੇਖਿਆ ਕਿ ਸਮਾਜ ਜਾ ਕਿੱਧਰ ਨੂੰ ਰਿਹਾ ਹੈ। ਜਿਨ੍ਹਾਂ ਕੁਰੀਤੀਆਂ ਦੇ ਖਿਲਾਫ ਡਾਕਟਰ ਬੀ.ਆਰ. ਅੰਬੇਦਕਰ ਲੜੇ, ਉਹ ਕੁਰੀਤੀਆਂ ਅੱਜ ਫੇਰ ਉਹੀ ਗੰਭੀਰ ਸੰਕਟ ਸਾਡੇ ਸਾਹਮਣੇ ਸਮਾਜ 'ਚ ਖੜਾ ਹੋ ਗਿਆ। ਊਚ ਨੀਚ ਦਾ ਸੰਕਟ ਸਾਡੇ ਸਾਹਮਣੇ ਅੱਜ ਪਹਿਲਾਂ ਨਾਲੋਂ ਡੂੰਘਾ ਹੈ। ਸੋ ਸਮਾਜ ਦੇ ਅੰਦਰ ਜਿਹੜੀਆਂ ਸਰਕਾਰਾਂ, ਉਹ ਵੀ ਉਸ ਦੇ ਅੰਦਰ ਵਾਧਾ ਕਰ ਰਹੀਆਂ, ਉਸ ਨੂੰ ਘਟਾ ਨਹੀਂ ਰਹੀਆਂ। ਇਸ ਕਰਕੇ ਸਾਨੂੰ ਸਾਰਿਆਂ ਨੂੰ ਡਾਕਟਰ ਬੀ.ਆਰ. ਅੰਬੇਦਕਰ ਨੂੰ ਪੜ੍ਹਨਾ ਹੀ ਨਹੀਂ ਚਾਹੀਦਾ, ਪੜ੍ਹਨ ਤੋਂ ਬਾਅਦ ਆਪਣੇ ਜੀਵਨ 'ਚ, ਵਿਵਹਾਰਿਕ ਜੀਵਨ 'ਚ ਅਮਲ 'ਚ ਲਿਆਈਏ। ਅਮਲ 'ਚ ਲਿਆਉਣ ਤੋਂ ਬਾਅਦ ਫਿਰ ਆਪਾਂ ਸਮਾਜਿਕ ਜਿਹੜਾ ਸਾਡਾ ਤਾਣਾ ਬਾਣਾ, ਉਸ ਦੇ ਖਿਲਾਫ ਲੋਕਾਂ ਨੂੰ ਸੁਚੇਤ ਕਰਕੇ ਆਪਾਂ ਕੋਈ ਨਵੀਂ ਦਿਸ਼ਾ ਡਾਕਟਰ ਬੀ.ਆਰ. ਅੰਬੇਦਕਰ ਦੇ ਮੁਤਾਬਕ ਜੋ ਸਾਨੂੰ ਉਹਨਾਂ ਨੇ ਦਿੱਤੀ, ਅਸੀਂ ਉਸ ਦੇ ਮੁਤਾਬਕ ਇਸ ਲੜਾਈ ਨੂੰ ਸ਼ੁਰੂ ਕਰੀਏ, ਤਾਂ ਜੋ ਸਭ ਤੋਂ ਵੱਡਾ ਹਿੱਸਾ, ਸਮਾਜ ਦਾ ਸਭ ਤੋਂ ਵੱਡਾ ਹਿੱਸਾ ਜਿਹੜਾ ਦਲਿਤ ਹੈ, ਜਿਹੜੇ ਦੇ ਕੋਲ ਸਾਧਨ ਹੈ ਨਹੀਂ ਕੋਈ, ਉਹਨਾਂ ਦੀ ਲੜਾਈ ਨੂੰ ਆਪਾਂ ਪ੍ਰਚੰਡ ਰੂਪ 'ਚ ਲਿਆਈਏ, ਤਾਂ ਜੋ ਆਪਣਾ ਜੀਵਨ ਸਫਲ ਹੋ ਸਕੇ। ਅੱਜ ਦੇਸ਼ ਦੇ ਅੰਦਰ ਸਾਡੀ ਆਰਥਿਕਤਾ ਦਾ ਬਹੁਤ ਵੱਡਾ ਸਵਾਲ ਹੈ। ਹਿੰਦੁਸਤਾਨ ਦੀ ਆਬਾਦੀ ਅੱਜ 101 ਅਰਬ 50 ਕਰੋੜ ਦੇ ਲਗਭਗ ਹੋਣ ਜਾ ਰਹੀ ਹੈ, ਜਿਸ ਦੇ ਮੁਤਾਬਕ ਕੇਵਲ ਹਿੰਦੁਸਤਾਨ ਦੇ ਅੰਦਰ 500 ਬੰਦੇ, ਕੁੱਲ ਗਿਣਤੀ ਦੇ 500 ਬੰਦੇ ਇੰਨਾ ਧਨ ਇਕੱਠਾ ਕਰੀ ਬੈਠੇ ਆ ਵੀ ਜੇ ਉਹਨਾਂ ਦਾ 50% ਧਨ ਸਰਕਾਰ ਇਮਾਨਦਾਰੀ ਨਾਲ ਵਾਪਸ ਲੈ ਲਏ ਵੀ 100, ਜੇ ਤੁਹਾਡੇ ਕੋਲ 100 ਰੁਪਏ, 50 ਵਾਪਸ ਕਰ ਦਿਓ, 40-50 ਸਾਲ ਦੇਸ਼ ਦੇ ਉੱਪਰ ਕੋਈ ਟੈਕਸ ਲਾਉਣ ਦੀ ਲੋੜ ਨਹੀਂ। ਇੰਨਾ 500 ਬੰਦਿਆਂ ਕੋਲੇ ਇੰਨਾ ਧਨ ਇਕੱਠਾ ਹੋ ਗਿਆ। ਸੋ ਇਹ ਸਰਕਾਰਾਂ ਦੀ ਦੇਣ ਦੇ ਕਾਰਨ, ਉਹਨਾਂ ਨੀਤੀਆਂ ਦੀ ਦੇਣ ਦੇ ਕਾਰਨ ਹੈ ਵੀ ਇੱਕ ਪਾਸੇ ਕੇਵਲ 500 ਬੰਦੇ, ਬਾਕੀ ਕਰੋੜਾਂ ਲੋਕ ਜਿਹੜੇ ਅੱਜ ਸਮਾਜ ਦੇ ਅੰਦਰ ਤਰਸਦੇ ਪਏ ਹੈ, ਜਿਨ੍ਹਾਂ ਨੂੰ ਆਪਣੀ ਰੋਜੀ ਰੋਟੀ ਦਾ ਸਵਾਲ ਹੈ, ਜਿਨ੍ਹਾਂ ਨੂੰ ਆਪਣੇ ਬੱਚਿਆਂ ਦੀ ਪੜ੍ਹਾਈ ਦਾ, ਸਿਹਤ ਦਾ ਸਵਾਲ ਹੈ, ਇਹ ਸਾਡੇ ਸਾਹਮਣੇ ਮੂੰਹ ਅੱਡੀ ਖੜੇ ਹੈ। ਸੋ ਕਿਰਪਾ ਕਰਕੇ ਆਪਾਂ ਡਾਕਟਰ BR Ambedkar ਔਰ ਉਹਨਾਂ ਵਰਗੇ ਹੋਰ ਦੁਨੀਆ ਦੇ ਮਹਾਨ ਚਿੰਤਕ, ਜਿਨ੍ਹਾਂ ਦਾ ਸਾਥੀ ਹਰੀ ਸਿੰਘ ਨੇ ਜ਼ਿਕਰ ਕੀਤਾ, ਜਿਨ੍ਹਾਂ ਨੇ ਲੋਕਾਂ ਨੂੰ ਰਾਹ ਦਸੇਰਾ ਬਣਿਆ ਵੀ ਸਾਡੇ ਕੋਲ ਇੱਕੋ ਇੱਕ ਰਾਹ ਹੈ ਵੀ ਜੇ ਅਸੀਂ ਇਹਨਾਂ ਲੁਟੇਰੀਆਂ ਜਮਾਤਾਂ ਦੇ ਨਾਲ ਸਾਡੀ ਸਿੱਧੀ ਟੱਕਰ ਹੈ। ਜੇ ਲੁਟੇਰਿਆਂ ਦਾ ਰਾਜ ਰਹੇਗਾ ਤਾਂ ਅਸੀਂ ਸੰਕਟਾਂ 'ਚ ਰਹਿਣਾ। ਜੇ ਮਜ਼ਦੂਰ ਦਾ, ਮਿਹਨਤਕਸ਼ ਲੋਕਾਂ ਦਾ ਰਾਜ ਆਏਗਾ ਤਾਂ ਲੁਟੇਰਿਆਂ ਨੇ ਸੰਕਟ 'ਚ ਰਹਿਣਾ। ਇਹ ਆਪਾਂ ਸਮਝਣਾ ਵੀ ਆਪਾਂ ਲੁਟੇਰਿਆਂ ਦੇ ਹੱਕ 'ਚ ਖੜਨਾ ਜਾਂ ਬਾਬੇ ਨਾਨਕ ਦਾ ਉਹ ਕਨਸੈਪਟ, ਸੰਤ ਰਵਿਦਾਸ ਦਾ ਉਹ ਕਨਸੈਪਟ ਜਿਹੜਾ ਬੇਗਮਪੁਰੇ ਦਾ ਸਾਨੂੰ ਦੇ ਕੇ ਗਏ ਆ, ਵੀ ਜਿਹੜਾ ਉਹਨਾਂ ਨੇ ਇੱਕੇ ਗੱਲ ਕਹੀ ਸੀ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਵੀ, "ऐसा चाहूँ राज मैं जिसमें मिले सभी को अन्न, छोट बड़े सब सब बसाया, होए रविदास प्रसन्न।" ਸੋ ਇਸ ਲਈ ਅਸੀਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਅੰਦਰ ਇਸ ਲੜਾਈ ਨੂੰ, ਇਸ ਸਮਝਦਾਰੀ ਨੂੰ ਹੋਰ ਉੱਚਾ ਕਰੀਏ, ਤਾਂ ਜੋ ਆਉਣ ਵਾਲੇ ਸਮੇਂ ਦੇ ਅੰਦਰ ਸਮਾਜ ਦੇ ਅੰਦਰ ਕੋਈ ਭਲਾ ਹੋ ਸਕੇ। ਧੰਨਵਾਦ।